ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ one india punjabi, ਮੈਂ ਹਾਂ ਸੰਦੀਪ ਖਰਲ ਔਰ ਮੇਰੇ ਨਾਲ ਅੱਜ ਅਕਾਲੀ ਦਲ ਵਿੱਚ ਚੱਲ ਰਹੀ ਘਮਾਸਾਨ ਨੂੰ ਲੈ ਕੇ ਚਰਚਾ ਕਰਨਗੇ ਸੀਨੀਅਰ ਪੱਤਰਕਾਰ ਤੇ ਪੋਲੀਟੀਕਲ ਐਨਾਲਿਸਿਸਟ ਜਸਬੀਰ ਸਿੰਘ ਪੱਟੀ ਸਾਹਿਬ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਇਸ ਵਕਤ ਅਕਾਲੀ ਦਲ ਦੇ ਵਿੱਚ ਏਦਾਂ ਲੱਗਦਾ ਕੋਈ ਜਿਹੜੀ ਹਨੇਰੀ ਆ ਉਹ ਝੁੱਲਦੀ ਪਈ ਆ, ਕੁਝ ਆਗੂ ਸ਼ਾਇਦ ਇਸ ਹਨੇਰੀ ਦੇ ਵਿੱਚ ਵਾਵਰੌਲੇ ਦੇ ਵਿੱਚ ਉੱਡ ਵੀ ਸਕਦੇ ਆ, ਕੁਝ ਰਹਿ ਵੀ ਸਕਦੇ ਆ। ਇਸ ਵੇਲੇ ਸਥਿਤੀ ਕੀ ਆ ਅਕਾਲੀ ਦਲ ਦੀ? ਇੱਕ ਪਾਸੇ ਜਲੰਧਰ ਦੇ ਵਿੱਚ ਮੀਟਿੰਗ ਹੋ ਰਹੀ ਆ, ਕੱਲ ਹੋਈ, ਚੰਡੀਗੜ੍ਹ ਦੇ ਵਿੱਚ ਹੋਈ, ਸਥਿਤੀ ਕੋਈ ਸਪਸ਼ਟ ਨਹੀਂ ਹੋ ਰਹੀ। ਕੋਈ ਸੁਖਬੀਰ ਬਾਦਲ ਨੂੰ ਪ੍ਰਧਾਨ ਮੰਨਣਾ ਨਹੀਂ ਚਾਹੁੰਦਾ ਤੇ ਕੋਈ ਕਹਿੰਦੇ ਆ ਵੀ ਇਹਨਾਂ ਵਰਗਾ ਪ੍ਰਧਾਨ ਹੈ ਨਹੀਂ। ਕਿੱਦਾਂ ਤੁਸੀਂ ਇਹ ਸਾਰੀ ਖਬਰ ਨੂੰ ਦੇਖਦੇ ਹੋ? ਇਸ ਵੇਲੇ ਜੋ ਸਥਿਤੀ ਅਕਾਲੀ ਦਲ 'ਚ ਬਣੀ ਹੋਈ ਹੈ, ਇਲਜ਼ਾਮ ਤਰਾਸ਼ੀਆਂ ਦਾ ਦੌਰ ਜਿਹੜਾ ਉਹ ਆਗੂਆਂ ਵੱਲੋਂ ਜਾਰੀ ਹੈ।
ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉੱਨੀ ਸੌ ਪਚਾਨਵੇਂ ਚ ਬਣਦੇ ਨੇ ਤੇ ਦੋ ਹਜ਼ਾਰ ਅੱਠ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਜਿਹੜੇ ਬਾਦਲ ਉਹਨਾਂ ਦੇ ਥਾਂ ਲੈਂਦੇ ਨੇ
ਜੀ।
ਤੇ ਉੱਨੀ ਸੌ ਸਤਾਨਵੇਂ ਦੇ ਵਿੱਚ ਜਦੋਂ ਚੋਣਾਂ 'ਚ ਬੜੀ ਵੱਡੀ ਬੜ੍ਹਤ ਮਿਲਦੀ ਹੈ ਨਾ ਉਹਨਾਂ ਨੂੰ, ਤੇ ਅਠਾਨਵੇਂ 'ਚ ਇੱਕ ਪੰਜ ਵੋਟਾਂ ਦੇ ਉੱਤੇ ਅਕਾਲੀ ਦਲ ਆਦਮਪੁਰ ਦੀ ਚੋਣ ਹਾਰ ਜਾਂਦਾ। ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਸਿਰਫ ਇੰਨੀ ਗੱਲ ਕਹੀ ਸੀ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਨੇ ਦੋ ਕੰਮ ਇਕੱਠੇ ਨਹੀਂ ਚਲਾ ਸਕਦੇ, ਜਿਹਦਾ ਨਤੀਜਾ ਸਾਡੇ ਚੋਣ ਹਾਰਨ ਦਾ, ਤੇ ਉਹਨਾਂ ਨੂੰ ਆਪਣਾ ਕੋਈ ਵਿਸ਼ਵਾਸ ਪਾਤਰ ਅਕਾਲੀ ਦਲ ਦੇ ਵਿੱਚ ਕੋਈ ਵਰਕਿੰਗ ਪ੍ਰਧਾਨ, ਮਤਲਬ ਐਕਟਿੰਗ ਪ੍ਰਧਾਨ ਲਾ ਦੇਣਾ ਚਾਹੀਦਾ।
ਜੀ।
ਰਿਐਕਸ਼ਨ ਉਹਦਾ ਇਹ ਹੋਇਆ ਵੀ ਮੁੜ ਕੇ ਅਕਾਲੀ ਦਲ ਟੁੱਟ ਗਿਆ ਤੇ ਦੋ ਹਜ਼ਾਰ ਦੋ ਚ ਚੋਣਾਂ ਹਾਰ ਗਏ। ਲੇਕਿਨ ਦੋ ਹਜ਼ਾਰ ਅੱਠ ਦੇ ਵਿੱਚ ਉਸੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਮੁੰਡੇ ਨੂੰ ਫੀਤੀਆਂ ਪ੍ਰਧਾਨਗੀ ਦੀਆਂ ਲਾਈਆਂ ਤੇ ਆਪਣੇ ਮੁੰਡੇ ਨੂੰ ਫੀਤੀਆਂ ਲਾਉਣ ਤੋਂ ਬਾਅਦ ਬਾਕੀ ਅਕਾਲੀਆਂ ਨੂੰ ਕਿਹਾ ਕਿ ਆਪਣੇ ਬੱਚੇ ਤੁਸੀਂ ਲੈ ਆਓ, ਕੱਲ੍ਹ ਨੂੰ ਮੇਰੇ ਤੇ ਕੋਈ ਉਂਗਲ ਨਾ ਚੁੱਕੇ ਵੀ ਪਰਿਵਾਰਵਾਦ ਨੂੰ ਜਿਨ੍ਹਾਂ ਨੇ ਜਨਮ ਦਿੱਤਾ। ਅਕਾਲੀ ਦਲ ਦਾ ਜਿਹੜਾ ਇਤਿਹਾਸ ਹੈ ਨਾ, ਉਹ ਬੜਾ ਨਿਵੇਕਲਾ ਤੇ ਕੁਰਬਾਨੀਆਂ ਭਰਪੂਰ ਹੈ। ਚੌਦਾਂ ਦਸੰਬਰ ਉੱਨੀ ਸੌ ਵੀਹ ਨੂੰ ਜਦੋਂ ਅਕਾਲੀ ਦਲ ਬਣਦਾ ਵਾ, ਅਕਾਲ ਤਖਤ ਤੇ ਅਰਦਾਸ ਹੁੰਦੀ ਆ। ਅਰਦਾਸ ਹੋਣ ਤੋਂ ਬਾਅਦ ਇਹਨੂੰ ਅਕਾਲੀ ਦਲ ਨਾਂ ਹੀ ਦਿੱਤਾ ਸੀਗਾ। ਪਹਿਲਾਂ ਗੁਰਦੁਆਰਾ ਸੇਵਕ ਦਲ ਕਿਹਾ ਗਿਆ ਸੀਗਾ, ਲੇਕਿਨ ਪ੍ਰਵਾਨਗੀ ਅਕਾਲੀ ਦਲ ਨੂੰ ਮਿਲੀ ਸੀ ਵੀ ਇਹ ਅਕਾਲ ਤਖਤ ਤੋਂ ਅਰਦਾਸ ਕਰਕੇ ਬਣਿਆ ਵਾ, ਲੋਕਾਂ ਦੀ ਸੇਵਾ ਲਈ ਬਣਿਆ ਵਾ। ਉੱਨੀ ਸੌ ਵੀਹ ਤੋਂ ਬਾਅਦ ਉੱਨੀ ਸੌ ਅਠਾਈ ਦੇ ਵਿੱਚ ਅਕਾਲੀ ਦਲ ਟੁੱਟਦਾ ਹੈ।
ਉਹਦੇ ਵਿੱਚ ਬਾਬਾ ਖੜਕ ਸਿੰਘ, ਗਿਆਨੀ ਸ਼ੇਰ ਸਿੰਘ ਤੇ ਮੰਗਲ ਸਿੰਘ ਵੱਖਰੇ ਤਿੰਨ ਧੜੇ ਬਣਾ ਲੈਂਦੇ ਛੋਟੇ ਛੋਟੇ। ਉੱਨੀ ਸੌ ਉਨਤਾਲੀ ਦੇ ਵਿੱਚ ਜਦੋਂ ਦੂਸਰੀ ਵਰਲਡ ਵਾਰ ਲੱਗਦੀ ਆ, ਫਿਰ ਅਕਾਲੀ ਦਲ ਟੁੱਟਦਾ ਵਾ। ਕਰਤਾਰ ਸਿੰਘ, ਗਿਆਨੀ ਕਰਤਾਰ ਸਿੰਘ ਤੇ ਊਧਮ ਸਿੰਘ ਨਾਗੋ ਲੀਡਰਸ਼ਿਪ ਜਿਹੜਾ ਅਕਾਲੀ ਦਲ ਦੋ ਧੜੇ ਬਣ ਜਾਂਦੇ ਆ। ਜਦੋਂ ਕੁਇਟ ਇੰਡੀਆ ਮੂਵਮੈਂਟ ਸ਼ੁਰੂ ਕੀਤੀ ਜਾਂਦੀ ਆ, ਉਦੋਂ ਵੀ ਅਕਾਲੀ ਦਲ ਦੋਫਾੜ ਹੁੰਦਾ, ਮਾਸਟਰ ਤਾਰਾ ਸਿੰਘ ਦੀ ਅਗਵਾਈ ਵਿੱਚ ਵੱਖਰੇ ਅਕਾਲੀ ਦਲ ਬਣਦੇ ਨੇ। ਉੱਨੀ ਸੌ ਅਠਤਾਲੀ ਦੇ ਵਿੱਚ ਫਿਰ ਜਦੋਂ ਆਜ਼ਾਦੀ ਮਿਲ ਜਾਂਦੀ, ਅਕਾਲੀ ਦਲ ਇੱਕ ਮੁੱਠ ਹੋ ਜਾਂਦਾ ਵਾ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤੇ ਕਈ ਅਕਾਲੀ ਜਦੋਂ ਬਕਾਇਦਾ ਤੌਰ ਤੇ ਮੂਵਮੈਂਟ ਚੱਲੀ ਸੀ ਨਾ ਆਪਣੀ ਪੰਜਾਬੀ ਸੂਬੇ ਦੀ, ਕਈ ਅਕਾਲੀ ਛੱਡ ਕੇ ਕਾਂਗਰਸੀ ਬਣ ਗਏ ਸੀ
ਜੀ,
ਜਿਨ੍ਹਾਂ ਵਿੱਚ ਗਿਆਨੀ ਕਰਤਾਰ ਸਿੰਘ ਲੈ ਦੋ, ਪ੍ਰਤਾਪ ਸਿੰਘ ਕੈਰੋਂ ਵੀ ਇਹਦਾ ਹਿੱਸਾ ਸੀ ਅਕਾਲੀ ਦਲ ਦਾ, ਉਹ ਚਲੇ ਗਏ ਸਪਸ਼ਟ, ਹੋਰ ਵੀ ਕੀ ਆਗੂ ਚਲੇ ਗਏ ਸੀ। ਉੱਨੀ ਸੌ ਉਣਹੱਤਰ ਦੇ ਵਿੱਚ ਜਦੋਂ ਜਸਟਿਸ ਗੁਰਨਾਮ ਸਿੰਘ ਬਕਾਇਦਾ ਤੌਰ ਤੇ ਚੀਫ ਮਿਨਿਸਟਰ ਹੁੰਦੇ ਆ ਤੇ ਲੋਕ ਸਭਾ ਦੀ ਇਲੈਕਸ਼ਨ ਦੇ ਵਿੱਚ ਸੰਤੋਖ ਸਿੰਘ ਬਕਾਇਦਾ ਤੌਰ ਤੇ ਪਾਰਟੀ ਉਮੀਦਵਾਰ ਹੁੰਦਾ ਤੇ ਜਥੇਦਾਰ ਭੁਪਿੰਦਰ ਸਿੰਘ ਆਜ਼ਾਦ ਜਿੱਤ ਜਾਂਦਾ ਵਾ, ਤੇ ਫਿਰ ਸੰਤ ਫਤਿਹ ਸਿੰਘ ਜਿਹੜਾ ਇਹਨੂੰ ਤੋੜ ਕੇ ਅਕਾਲੀ ਦਲ ਵੀ ਦੋ ਹੋ ਜਾਂਦੇ ਤੇ ਤੋੜ ਕੇ ਫਿਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣ ਜਾਂਦੇ। ਉੱਨੀ ਸੌ ਸਤੱਤਰ ਦੇ ਵਿੱਚ ਵੀ ਭਾਵੇਂ ਜੋ ਮਰਜ਼ੀ ਸੀ, ਅਕਾਲੀ ਦਲ ਜਿਹੜੀ ਆ ਉਹ ਥੋੜੀ ਬੜੀ ਟੁੱਟ ਭੱਜ ਹੁੰਦੀ ਆ। ਤੇ ਦੋ ਹਜ਼ਾਰ ਦੋ ਦੇ ਵਿੱਚ ਤੁਸੀਂ ਵੇਖ ਹੀ ਲਿਆ, ਫਿਰ ਉੱਨੀ ਸੌ ਜਦੋਂ ਅਠਾਨਵੇਂ ਚ ਟੁੱਟ ਭੱਜ ਹੁੰਦੀ ਹੈ ਤੇ ਸਰਵ ਹਿੰਦ ਸ਼੍ਰੋਮਣੀ ਅਕਾਲੀ ਦਲ ਬਣਦਾ। ਅਕਾਲੀ ਦਲ ਤੇ ਬੜਾ ਸੰਕਟ ਆਏ ਨੇ, ਲੇਕਿਨ ਅਕਾਲੀ ਦਲ ਨੂੰ ਉਸੇ ਨੂੰ ਪ੍ਰਵਾਨਗੀ ਮਿਲੀ ਆ ਜਿਹੜਾ ਅਕਾਲ ਜਿਹੜਾ ਅਕਾਲੀ ਦਲ ਸ਼੍ਰੋਮਣੀ ਕਮੇਟੀ ਤੇ ਕਾਬਜ਼ ਹੋਵੇ। ਸ਼੍ਰੋਮਣੀ ਕਮੇਟੀ ਤੇ ਅੱਜ ਕਾਬਜ਼ ਬਾਦਲ ਦਲ ਆ, ਉਹਨੂੰ ਸ਼੍ਰੋਮਣੀ ਅਕਾਲੀ ਦਲ ਨਹੀਂ ਕਹਿ ਸਕਦੇ, ਉਹ ਬਾਦਲ ਦਾ ਜਿਹੜਾ ਉੱਨੀ ਸੌ ਪਚਾਨਵੇਂ ਚ ਹੁਣ ਆਇਆ ਸੀ। ਹੁਣ ਇਹ ਜਿਹੜਾ ਬਾਦਲ ਦਲ ਆ, ਚਾਰ ਪੰਜ ਇਲੈਕਸ਼ਨ ਲਗਾਤਾਰ ਹਾਰ ਚੁੱਕਾ ਵਾ। ਦੋ ਹਜ਼ਾਰ ਬਾਰਾਂ ਚ ਕਹਿੰਦੇ ਸੀ ਵੇਖੋ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਮੈਨੇਜਮੈਂਟ ਕਿੰਨੀ ਹੈ, ਚੋਣ ਜਿੱਤ ਗਏ, ਛਪੰਜਾ ਸੀਟਾਂ ਜਿੱਤ ਲਈਆਂ ਨੇ, ਸਰਕਾਰ ਬਣ ਗਈ ਹੈ। ਲੇਕਿਨ ਦੋ ਹਜ਼ਾਰ ਸਤਾਰਾਂ ਚ ਉਹ ਘਟ ਕੇ ਛਪੰਜਾ ਤੋਂ ਪੰਦਰਾਂ ਰਹਿ ਗਈ। ਦੋ ਹਜ਼ਾਰ ਉੱਨੀ ਦੇ ਵਿੱਚ ਸਾਡੀਆਂ ਜਿਹੜੀਆਂ ਚਾਰ ਸੀਟਾਂ ਸੀ, ਦੋ ਹਜ਼ਾਰ ਚੌਦਾਂ ਚ ਉਹ ਦੋ ਰਹਿ ਗਈਆਂ ਪਾਰਲੀਮੈਂਟ ਦੀਆਂ, ਤੇ ਦੋ ਹਜ਼ਾਰ ਬਾਈ ਦੇ ਵਿੱਚ ਅਸੀਂ ਪੰਦਰਾਂ ਤੋਂ ਘਟ ਕੇ ਤਿੰਨ ਤੇ ਆ ਕੇ ਵਿਧਾਨ ਸਭਾ ਚੋਣਾਂ 'ਚ, ਦੋ ਹਜ਼ਾਰ ਚੌਵੀ ਦੇ ਵਿੱਚ ਸਾਡੀਆਂ ਦੋ ਤੋਂ ਘਟ ਕੇ ਇੱਕ ਆ ਗਈ।
ਤੇ ਵੋਟ ਸ਼ੇਅਰ ਸਾਡਾ ਇੰਨਾ ਘਟਿਆ ਵੀ ਅੱਜ ਅਸੀਂ ਉਸ ਬੀਜੇਪੀ ਨਾਲੋਂ ਵੀ ਥੱਲੇ ਆ ਜਿਹੜੀ ਬੀਜੇਪੀ ਦੇ ਖਿਲਾਫ ਕਿਸਾਨ ਯੂਨੀਅਨ ਨੇ ਬੜਾ ਰੌਲਾ ਪਾਇਆ ਸੀ।
ਭੱਟੀ ਸਾਹਿਬ, ਇਹ ਉਹੀ ਬੀਜੇਪੀ ਹੈ ਜਿਹਨੂੰ ਲੈ ਕੇ ਵੀ ਬਾਦਲ ਸਾਹਿਬ ਆਪ ਆਏ ਸੀ।
ਬੜਾ ਹਾਂ ਬਿਲਕੁਲ, ਚੱਲਦੇ ਆਪਾਂ ਅੱਗੇ ਗੱਲ ਕਰਾਂਗੇ। ਉਹ ਉਹੀ ਬੀਜੇਪੀ ਜਿਹੜੀ ਆ ਜਿਹਨੇ ਡਟ ਕੇ ਕਿਸਾਨ ਜਥੇਬੰਦੀਆਂ ਨੇ ਉਹਨਾਂ ਦੇ ਉਮੀਦਵਾਰਾਂ ਦਾ ਵਿਰੋਧ ਕੀਤਾ ਸੀ, ਉਹਨਾਂ ਨੂੰ ਪ੍ਰਚਾਰ ਨਹੀਂ ਕਰਨ ਦਿੱਤਾ, ਉਹਨਾਂ ਨੂੰ ਰੋਕਿਆ ਗਿਆ, ਉਹਨਾਂ ਨੂੰ ਮੋੜਿਆ ਗਿਆ। ਅੱਜ ਉਹਨਾਂ ਦਾ ਵੋਟ ਬੈਂਕ ਅਠਾਰਾਂ ਪੁਆਇੰਟ ਛਪੰਜਾ ਪਰਸੈਂਟ ਤੇ ਉਹ ਕੱਛਾ ਮਾਰਦੇ ਨੇ
ਹੂੰ
ਵੀ ਜੇ ਕਿਸਾਨਾਂ ਦਾ ਵਿਰੋਧ ਹੁੰਦਾ ਸਿਰਫ ਸਾਡੀਆਂ ਸੀਟਾਂ ਕਿੰਨੀਆਂ ਆਉਂਦੀਆਂ। ਬਿਲਕੁਲ ਸਹੀ ਗੱਲ ਉਹਨਾਂ ਦੀ। ਅਜੇ ਵਿਰੋਧ ਦੇ ਬਾਵਜੂਦ ਜੇ ਅਕਾਲੀ ਦਲ ਨੂੰ ਵੱਧ ਸੀਟਾਂ ਲੈ ਵੱਧ ਵੋਟਾਂ ਲੈ ਕੇ ਜਾਂਦੇ ਆ ਤੇ ਫਿਰ ਅਕਾਲੀ ਦਲ ਨੂੰ ਆਪਣੀ ਪੀੜ੍ਹੀ ਥੱਲੇ ਦੀ ਸੋਟਾ ਦੀ ਡਾਂਗ ਫੇਰਨੀ ਚਾਹੀਦੀ ਵੀ ਕਿੱਥੇ ਖੜੇ। ਹੁਣ ਆਉਣਾ ਮੈਂ ਲੀਡਰਾਂ ਦੇ ਉੱਤੇ। ਉੱਨੀ ਸੌ ਛਿਆਨਵੇਂ ਉੱਨੀ ਸੌ ਛਿਆਨਵੇਂ ਦੇ ਵਿੱਚ ਜੇ ਕਿਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੀ ਅਨਕੰਡੀਸ਼ਨਲ ਸਪੋਰਟ ਬੀਜੇਪੀ ਨੂੰ ਨਾ ਦਿੰਦੇ
ਜੀ
ਤੇ ਉਸ ਟਾਈਮ ਤੇ ਪ੍ਰਧਾਨ ਮੰਤਰੀ ਬਣਨ ਦਾ ਗੁਣਾ ਜਿਹੜਾ ਸੀ ਸਰਦਾਰ ਸੁਰਜੀਤ ਸਿੰਘ ਬਰਨਾਲਾ ਤੇ ਵੀ ਪੈ ਸਕਦਾ ਸੀ। ਉਹ ਗੱਲਬਾਤ ਚੱਲ ਰਹੀ ਸੀ, ਲੇਕਿਨ ਇਹਨਾਂ ਕਿਹਾ ਸੀ ਵੀ ਵੇਖੋ ਜੀ, ਮੈਂ ਇਹਨੂੰ ਪ੍ਰਧਾਨ ਮੰਤਰੀ ਨਹੀਂ ਬਣਨ ਦੇਣਾ। ਅਨਕੰਡੀਸ਼ਨਲ ਸਪੋਰਟ ਦੇ ਦਿੱਤੀ ਸੀ ਇਹਨਾਂ ਨੇ। ਹੁਣ ਕਰਦੇ ਆਪਾਂ ਲੀਡਰਾਂ ਦੀ ਗੱਲ।
ਜੀ।
ਅੱਜ ਦੀ ਡੇਟ ਦੇ ਵਿੱਚ ਮੈਂ ਤੁਸੀਂ ਇੱਕ ਆਰਟੀਕਲ ਜੇ ਪੜ੍ਹ ਪੰਜਾਬੀ ਟ੍ਰਿਬਿਊਨ ਪੜ੍ਹਦੇ ਹੋ, ਉਹਦੇ 'ਚ ਆਰਟੀਕਲ ਲਿਖਿਆ ਵਾ, ਸਾਬਕਾ ਜਿਹੜੇ ਸਾਡੇ ਯੂਪੀਐਸਸੀ ਦੇ ਚੇਅਰਪਰਸਨ ਚੇਅਰਮੈਨ ਰਹੇ ਨੇ, ਅੰਮ੍ਰਿਤਸਰ ਦੇ ਐਸਐਸਪੀ ਰਹੇ ਨੇ, ਡੀਜੀਪੀ ਰਹੇ ਨੇ, ਉਹ ਕੀ ਲਿਖਦੇ ਆ? ਉਹ ਕਹਿੰਦੇ ਜਾਪਦਾ ਹੈ ਕਿ ਸਿਆਸੀ ਪਾਰਟੀਆਂ ਦਾ ਇੱਕੋ ਇੱਕ ਮਕਸਦ ਰਹਿ ਗਿਆ ਕਿ ਪਾਰਲੀਮੈਂਟ, ਅਸੈਂਬਲੀ, ਨਗਰ ਨਿਗਮਾਂ ਤੇ ਪੰਚਾਇਤਾਂ ਲਈ ਚੋਣ ਲੜੋ ਤੇ ਜਿੱਤੋ।
ਹੂੰ
ਉਹਨਾਂ ਦੀ ਇੱਕੋ ਖਾਹਿਸ਼ ਹੈ ਕਿ ਹਰ ਪੱਧਰ ਤੇ ਹਰ ਸੱਤਾ ਹਥਿਆਈ ਜਾਵੇ, ਪਰ ਜਵਾਬਦੇਹੀ ਕੋਈ ਨਾ ਹੋਵੇ। ਪਹਿਲਾਂ ਤੇ ਜਿਹੜੀ ਜਵਾਬਦੇਹੀ ਦੀ ਗੱਲ ਕੀਤੀ ਉਹਨਾਂ ਨੇ ਬੜੀ ਵਧੀਆ ਕੀਤੀ ਆ। ਅਕਾਲੀ ਦਲ ਦਾ ਇਹ ਮਕਸਦ ਨਹੀਂ ਸੀਗਾ।
ਹੂੰ
ਅਕਾਲੀ ਦਲ ਜਿਹੜਾ ਸੀ ਬਕਾਇਦਾ ਤੌਰ ਤੇ ਕੁਰਬਾਨੀਆਂ ਵਾਲੀ ਪਾਰਟੀ ਸੀ। ਕੁਰਬਾਨੀ ਕਿੱਥੇ ਆ?
ਬਿਲਕੁਲ।
ਅੱਜ ਵੀ ਜੇ ਕਿਤੇ ਇਹ ਮੈਂ ਇਹਨਾਂ ਨੂੰ ਪਏ ਦੇ ਲੀਡਰ ਜਿਹੜੇ ਤੁਰੇ ਫਿਰਦੇ ਨੇ ਅੱਜ, ਭਾਵੇਂ ਸੁਖਬੀਰ ਸਿੰਘ ਬਾਦਲ ਹੋਵੇ, ਇੱਕ ਧੜਾ ਉਹਦਾ ਬਣ ਗਿਆ, ਇੱਕ ਦੂਜਾ ਬਣ ਗਿਆ। ਹੁਣ ਇਹਦੇ ਵਿੱਚੋਂ ਖੂਹ 'ਚ ਇੱਟ ਡਿੱਗੀ ਹੈ, ਸੁੱਕੀ ਨਹੀਂ ਨਿਕਲਣੀ ਉਹ।
ਜੀ।
ਪ੍ਰੇਮ ਸਿੰਘ ਚੰਦੂਮਾਜਰੇ ਨੇ ਕਦੀ ਵਿਰੋਧ ਡਟ ਕੇ ਨਹੀਂ ਸੀ ਕੀਤਾ ਤੇ ਕੱਲ ਵਿਰੋਧ ਵਾਲਿਆਂ ਦੀ ਉਹ ਲੀਡ ਕਰ ਰਿਹਾ ਸੀ। ਮਨਪ੍ਰੀਤ ਸਿੰਘ ਇਆਲੀ ਨੇ ਕਿਹਾ ਵੀ ਜਿੰਨਾ ਚਿਰ ਤੁਸੀਂ ਕੰਕਰੀਟ ਕੋਈ ਕੰਮ ਨਹੀਂ ਕਰਦੇ, ਉਨਾ ਚਿਰ ਮੈਂ ਕਿਸੇ ਦੀ ਸ਼ਮੂਲੀਅਤ ਨਹੀਂ ਕਰਨੀ।
ਆਪਾਂ ਫਿਰ ਗੱਲ ਕਿਤੇ ਕਰਾਂਗੇ ਮਨਪ੍ਰੀਤ ਆਦਿ ਨਾਰਾਜ਼ ਕਿਉਂ ਸੁਖਬੀਰ ਸਿੰਘ ਬਾਦਲ ਨਾਲ। ਹੁਣ ਇਹ ਜਿਹੜੀ ਅਕਾਲੀ ਦਲ ਦੀ ਫੁੱਟ ਆ, ਇਹ ਫੁੱਟ ਦਾ ਫਾਇਦਾ ਫਿਰ ਜਿਹੜੇ ਆ ਉਹ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਵਰਗੇ ਬੰਦੇ ਜ਼ਰੂਰ ਉਠਾਉਣਗੇ ਤੇ ਉਹਨਾਂ ਨੂੰ ਫਾਇਦਾ ਮਿਲਿਆ ਵੀ।
ਜੀ।
ਦੋ ਸੀਟਾਂ ਜਿੱਤ ਕੇ ਉਹ ਪੰਦਰਾਂ ਫੀਸਦੀ ਵੋਟਾਂ ਲੈ ਗਏ। ਜੇ ਕਿਤੇ ਤੇਰਾਂ ਸੀਟਾਂ ਤੇ ਆਪਣੇ ਉਮੀਦਵਾਰ ਖੜੇ ਕਰਦੇ ਤੇ ਉਹਨਾਂ ਦਾ ਵੀ ਵੋਟ ਬੈਂਕ ਪੰਜੀ ਛੱਬੀ ਪਰਸੈਂਟ ਨੂੰ ਘੱਟ ਨਾ ਹੁੰਦਾ।
ਸੀਟਾਂ ਵੀ ਵੱਧ ਜਾਣੀਆਂ ਸੀ ਪੱਟੀ ਸਾਹਿਬ, ਜੇ ਉਹ ਸਾਰੀਆਂ ਸੀਟਾਂ ਤੇ ਖੜੇ ਹੁੰਦੇ ਉਹਨਾਂ ਦੀ ਜਥੇਬੰਦੀ।
ਸੀਟਾਂ ਚਲੋ ਸੀਟਾਂ ਵਧਣ ਜਾਂ ਨਾ ਵਧਣ ਦੀ ਗੱਲ ਅਲੱਗ ਆ, ਲੇਕਿਨ ਸਿਰਫ ਇਸ ਵੇਲੇ ਜਿਹੜੀ ਸਿਚੁਏਸ਼ਨ ਸੀ ਇਹਨਾਂ ਦੇ ਵੋਟ ਬੈਂਕ ਕਾਫੀ ਵੱਧ ਜਾਣਾ ਸੀ।
ਹਾਂ। ਜੀ।
ਜੇ ਖੋਰਾ ਲੱਗਾ ਨਾ ਬਕਾਇਦਾ ਫਤਿਹ ਅਕਾਲੀ ਦਲ ਨੂੰ ਲੱਗਾ ਵਾ।
ਹੂੰ। ਜੀ।
ਅਕਾਲੀ ਦਲ ਨੂੰ ਅੱਜ ਦੀ ਡੇਟ ਦੇ ਵਿੱਚ ਹੀ ਮਿਲ ਬੈਠ ਕੇ ਇਹਦਾ ਕੋਈ ਹੱਲ ਕਰਨਾ ਚਾਹੀਦਾ ਵਾ। ਸਮਾਂ ਹੁੰਦਾ ਸੀਗਾ,
ਹੂੰ।
ਮੈਂ ਤੁਹਾਨੂੰ ਇਹ ਵੀ ਦੱਸ ਦਿਆਂ, ਉੱਨੀ ਸੌ ਚੁਰਾਨਵੇਂ ਦੇ ਵਿੱਚ ਜਦੋਂ ਪੰਥਕ ਏਕਤਾ ਦੀ ਗੱਲ ਚੱਲੀ ਹੈ ਤੇ ਅੱਠ ਅਕਾਲੀ ਦਲਾਂ ਨੇ ਆਪਣੇ ਪ੍ਰਧਾਨਾਂ ਨੇ ਅਸਤੀਫੇ ਅਕਾਲ ਤਖਤ ਨੂੰ ਸੌਂਪਤੇ ਸੀ।
ਜੀ।
ਵੀ ਸਾਡੇ ਚ ਅਕਾਲ ਤਖਤ ਦੀ ਬੜੀ ਮਹੱਤਤਾ ਰਹੀ।
ਬਿਲਕੁਲ।
ਪ੍ਰੋਫੈਸਰ ਮਨਜੀਤ ਸਿੰਘ ਕਾਰਜਕਾਰੀ ਜਥੇਦਾਰ ਸੀ ਤੇ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਬੁਲਾਇਆ ਗਿਆ ਸੀਗਾ ਤੇ ਜਿੱਥੇ ਜਥੇਦਾਰ ਬੈਠ ਕੇ ਆਪਣੇ ਫੈਸਲੇ ਲੈਂਦੇ ਸੀ, ਸਲਾਹ ਮਸ਼ਵਰਾ ਕਰਦੇ ਸੀ, ਉਸ ਬੂਹੇ ਨੂੰ ਰਣਜੀਤ ਸਿੰਘ ਬ੍ਰਹਮਪੁਰਾ ਤੇ ਇੱਕ ਹੋਰ ਲੀਡਰ ਨੇ ਧੱਕੇ ਮਾਰੇ ਸੀ ਤੇ ਜਥੇਦਾਰ ਨੂੰ ਗਾਲਾਂ ਕੱਢੀਆਂ ਸੀ। ਪਰਕਰਮਾ ਦੇ ਵਿੱਚ ਇਹਨਾਂ ਲੋਕਾਂ ਨੂੰ ਆਪਣੀ ਪੀੜ੍ਹੀ ਥੱਲੇ ਫਿਰ ਮੈਂ ਸੋਟਾ ਫੇਰਨਾ ਚਾਹੀਦਾ। ਸਿਰਫ ਬਾਦਲ ਅਸਤੀਫਾ ਨਹੀਂ ਦੇਊਗਾ, ਜੋ ਮਰਜ਼ੀ ਦੇ ਬਾਦਲ ਨੇ ਅਸਤੀਫਾ ਦਿੱਤਾ ਵੀ ਨਹੀਂ ਸੀਗਾ, ਲੇਕਿਨ ਸਾਡੇ ਸਵਾਰਥੀ ਜਥੇਦਾਰ ਗੁਰਚਰਨ ਸਿੰਘ ਟੌਹੜਾ ਤੇ ਬਾਦਲ ਇਕੱਠੇ ਹੋ ਗਏ ਤੇ ਫਿਰ ਏਕਤਾ ਖੂਹ ਖਾਤੇ ਪੈ ਗਈ।
ਹੂੰ।
ਸ਼੍ਰੋਮਣੀ ਅਕਾਲੀ ਦਲ ਮਾਨ ਹੁੰਦਾ ਸੀ ਤੇ ਉਦੋਂ ਫਿਰ ਉਹ ਅੰਮ੍ਰਿਤਸਰ ਅਕਾਲੀ ਦਲ ਬਣਿਆ ਸੀ।
ਜੀ।
ਅੱਜ ਦੀ ਡੇਟ ਦੇ ਵਿੱਚ ਮੈਂ ਇਹਨਾਂ ਲੀਡਰਾਂ ਨੂੰ ਸਾਡੀ ਇੱਕੋ ਹੀ ਸਲਾਹ ਵਾ, ਭਾਈ ਪਹਿਲਾਂ ਤਿਆਗ ਦੀ ਭਾਵਨਾ ਪੈਦਾ ਕਰੋ ਆਪਣੇ ਆਪ ਦੇ ਵਿੱਚ। ਚੰਦੂ ਮਾਜਰੇ ਦੇ ਮੁੰਡੇ ਨੂੰ ਅੱਜ ਕਹਿ ਦੇਵੇ ਸੁਖਬੀਰ ਸਿੰਘ ਬਾਦਲ, ਤੇਰੇ ਦੋਵਾਂ ਮੁੰਡਿਆਂ ਨੂੰ ਮੈਂ ਦੇਣ ਲਈ ਤਿਆਰ ਹਾਂ ਟਿਕਟਾਂ, ਕੋਈ ਤੈਨੂੰ ਦੇ ਦਿੰਦਾ, ਕੋਈ ਗੱਲ ਨਹੀਂ, ਤਾਂ ਕੋਈ ਠੀਕ ਹੈ, ਕੋਈ ਗੱਲ ਨਹੀਂ, ਮੈਨੂੰ ਕਿਉਂ ਜਾਣ ਦੀ ਉੱਧਰ।
ਬਿਲਕੁਲ ਠੀਕ ਹੈ।
ਸਿਕੰਦਰ ਸਿੰਘ ਮਲੂਕਾ ਦਾ ਕੀ ਲੜਾਈ ਸੀ, ਉਹਨੇ ਮੇਰੇ ਮੁੰਡੇ ਨੂੰ ਤੁਸੀਂ ਮੌੜ ਤੋਂ ਟਿਕਟ ਕਿਉਂ ਨਹੀਂ ਦਿੱਤੀ ਤੁਸੀਂ?
ਬਿਲਕੁਲ ਠੀਕ।
ਬੀਬੀ ਜਗੀਰ ਕੌਰ ਦੀ ਕੀ ਲੜਾਈ ਸੀ, ਮੈਨੂੰ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਨਹੀਂ ਬਣਾਇਆ ਤੁਸੀਂ? ਲੜਾਈਆਂ ਤੇ ਇਹਨਾਂ ਦੀਆਂ ਸੱਤਾ ਦੀਆਂ ਵਾ, ਜਿੰਨਾ ਚਿਰ ਸੱਤਾ ਤੋਂ ਬਾਹਰ ਨਹੀਂ ਆਉਂਦੇ ਓਨਾ ਚਿਰ ਇਹ ਆਪਣੀ ਸਿਰਫ ਲੋਕਾਂ ਨੂੰ ਗੁੰਮਰਾਹ ਕਰ ਸਕਦੇ ਆ।
ਏਦਾਂ ਹੀ ਪੱਟੀ ਸਾਹਿਬ, ਜੇ ਕਿਤੇ ਪਰਮਿੰਦਰ ਢੀਂਡਸਾ ਨੂੰ ਬਰਨਾਲੇ ਤੋਂ, ਇੱਥੋਂ ਸੰਗਰੂਰ ਤੋਂ ਟਿਕਟ ਦਿੱਤੀ ਹੁੰਦੀ, ਫਿਰ ਵਿਰੋਧ ਵੀ ਨਹੀਂ ਸੀ ਹੋਣਾ ਸ਼ਾਇਦ।
ਨਹੀਂ, ਵਿਰੋਧ ਤੇ ਵੇਖੋ ਚੱਲਦਾ ਸੀ, ਵਿਰੋਧ ਤੇ ਹੋਣਾ ਹੀ ਹੋਣਾ ਸੀਗਾ। ਜਿਸ ਤਰੀਕੇ ਦੀ ਐਤਕੀ ਕਾਰਗੁਜ਼ਾਰੀ ਰਹੀ ਆ, ਤੁਹਾਨੂੰ ਪਤਾ ਹੋਏਗਾ ਉੱਨੀ ਸੌ ਉਨਾਨਵੇਂ ਦੇ ਵਿੱਚ ਜਦੋਂ ਮਾਨ ਦੇ ਛੇ ਵਿਅਕਤੀ ਜਿੱਤੇ ਸੀਗੇ ਤੇ ਬਕਾਇਦਾ ਤੌਰ ਤੇ ਤਿੰਨ ਆਜ਼ਾਦ ਦਿੱਤੇ ਸੀ, ਭਾਵੇਂ ਮਾਨ ਦੀ ਸਪੋਰਟ ਸੀ ਉਹਨਾਂ ਨੂੰ, ਸਿੱਖ ਸਟੂਡੈਂਟ ਫੈਡਰੇਸ਼ਨ ਦੀ ਸਪੋਰਟ ਸੀ ਉਹਨਾਂ ਨੂੰ, ਦੋ ਮੇਰੇ ਖਿਆਲ ਕਾਂਗਰਸੀ ਜਿੱਤੇ ਸੀ, ਇੱਕ ਬਸਪਾ ਦਾ ਜਿੱਤਾ ਸੀ, ਇੱਕ ਕਾਮੜ ਜਿੱਤਿਆ ਸੀ।
ਹੂੰ। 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 ਜੀ।
ਤੇ ਉਦੋਂ ਅਕਾਲੀ ਦਲ ਦੇ ਉਮੀਦਵਾਰਾਂ ਦੀ ਸਮੁੱਚੇ ਰੂਪ 'ਚ ਤੇਰਾਂ ਦੀਆਂ ਤੇਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਸੀਗੀਆਂ।
ਜੀ।
ਐਤਕੀ ਉਹ ਸਿਚੁਏਸ਼ਨ ਨਹੀਂ, ਘੱਟੋ ਘੱਟ ਇੱਕ ਸੀਟ ਜਿੱਤੀ ਹੈ ਤੇ ਦਸ ਦੇ ਜ਼ਮਾਨਤਾਂ ਜ਼ਬਤ ਹੋਈਆਂ, ਲੇਕਿਨ ਕ੍ਰਿਟੀਕਲ ਸਿਚੁਏਸ਼ਨ ਜ਼ਰੂਰ ਹੈਗੀ ਆ।
ਹੂੰ
ਸੁਖਬੀਰ ਸਿੰਘ ਬਾਦਲ ਨੂੰ ਚਾਹੀਦਾ ਸੀ ਆਪਣਾ ਉਦਣ ਹੀ ਅਸਤੀਫਾ ਦੇਣ ਦਾ, ਚੁੱਕੋ ਜੀ ਮੇਰਾ ਅਸਤੀਫਾ, ਜਿਹਨੂੰ ਮਰਜ਼ੀ ਪ੍ਰਧਾਨ ਬਣਾਇਆ ਦਿਓ। ਤੇ ਸ਼ਾਇਦ ਸੁਖਬੀਰ ਸਿੰਘ ਬਾਦਲ ਤੇ ਆਹ ਸੰਕਟ ਦੇ ਬੱਦਲ ਜਿਹੜੇ ਮੰਡਰਾ ਰਹੇ, ਇਹ ਨਾ ਮੰਡਰਾਉਂਦੇ ਤੇ ਉਹਨਾਂ ਦੀ ਪ੍ਰਧਾਨਗੀ ਫਿਰ ਬਰਕਰਾਰ ਰਹਿੰਦੀ।
ਹੂੰ ਪਰ ਪੱਟੀ ਸਾਹਿਬ, ਹੁਣ ਇਹਦਾ ਇਹਦਾ ਹੱਲ ਕੀ ਹੈ? ਜਿਹੜਾ ਹੁਣ ਇਹ ਵਿਵਾਦ ਵੱਧਦਾ ਜਾ ਰਿਹਾ, ਇਹਦਾ ਹੱਲ ਕੀ ਤੁਸੀਂ ਆਪਣੀ ਸਮਝ ਦੇ ਹਿਸਾਬ ਨਾਲ, ਬਹੁਤ ਲੰਮਾ ਸਮਾਂ ਤੁਸੀਂ ਅਕਾਲੀ ਦਲ ਨੂੰ ਕਵਰ ਕੀਤਾ, ਹੁਣ ਵੀ ਕਰਦੇ ਹੋ।
ਹੱਲ ਹੱਲ ਸਿਰਫ ਇਹ ਹੈ ਜੀ, ਅੱਜ ਦੀ ਡੇਟ ਦੇ ਵਿੱਚ ਪਹਿਲਾਂ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਲੈਵਲ ਦਾ ਕੋਈ ਬੰਦਾ ਲੈ ਕੇ ਆਓ।
ਠੀਕ ਹੈ।
ਕਿਉਂ? ਅੱਜ ਦੀ ਸਿਆਸਤ ਪੈਸੇ ਦੀ ਸਿਆਸਤ ਰਹਿ ਗਈ ਆ। ਉਹ ਨਹੀਂ ਸੀ ਵੀ ਦਸ ਕਿਲੋਮੀਟਰ ਜਥੇਦਾਰ ਤੁਰੇ ਜਾਂਦੇ ਤੁਰੇ ਜਾਂਦੇ ਆਪਣਾ ਕੰਮ ਕਰਕੇ ਵਾਪਸ ਹੋ ਕੇ ਆ ਜਾਂਦੇ ਆ, ਕੋਈ ਖਰਚਾ ਨਹੀਂ ਸੀ। ਅੱਜ ਹਰ ਮਹੀਨੇ ਲੱਖਾਂ ਰੁਪਏ ਖਰਚਾ ਵਾ ਅਕਾਲੀ ਦਲ ਦੇ ਉੱਤੇ। ਦੂਸਰੀ ਚੀਜ਼, ਸੁਖਬੀਰ ਸਿੰਘ ਬਾਦਲ ਨੂੰ ਵੀ ਲਸੂੜੇ ਦੀ ਗਟਕ ਨਹੀਂ ਬਣਨਾ ਚਾਹੀਦਾ। ਪਤਾ ਉਹਨੂੰ ਵੀ ਆ ਵੀ ਹੋਰ ਕਿਸੇ ਵੀ ਉਮੀਦਵਾਰ 'ਚ ਇਹ ਸਮਰੱਥਾ ਨਹੀਂ ਹੈ ਕੋਈ ਪੈਸੇ ਖਰਚ ਕਰ ਸਕੇ। ਭਾਵੇਂ ਇਹਨਾਂ ਬੀਬੀ ਸਰਜੀਤ ਕੌਰ ਨੂੰ ਜਲੰਧਰ ਤੋਂ ਉਮੀਦਵਾਰ ਬਣਾ ਦਿੱਤਾ, ਤੁਹਾਨੂੰ ਪਤਾ ਉਹਦੇ 'ਚ ਕੀ ਹੋਇਆ ਸੀਗਾ?
ਜੀ।
ਉਹਦੇ 'ਚ ਇਹ ਹੋਇਆ ਸੀ, ਜਦੋਂ ਉਮੀਦਵਾਰ ਐਲਾਨਤਾ, ਉਮੀਦਵਾਰ ਨੇ ਕਾਗਜ਼ ਦਾਖਲ ਕਰੇ, ਕਹਿੰਦੇ ਪੈਸੇ ਕਿੱਥੋਂ ਆਉਣੇ ਆ ਇਲੈਕਸ਼ਨ ਲੜਨ ਵਾਸਤੇ?
ਜੀ।
ਤੇ ਫਿਰ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਸੀ ਦਸ ਲੱਖ ਰੁਪਏ ਉਹਨਾਂ ਭੇਜਿਆ। ਕੀ ਜਿਹੜੇ ਲੀਡਰ ਉੱਥੇ ਮੀਟਿੰਗਾਂ ਕਰਦੇ ਸੀ, ਇਹਨਾਂ ਨੂੰ ਕੱਕੀ ਕੀੜੀ ਪਈ ਸੀ, ਦਸ ਲੱਖ ਕੀ ਕਿੰਨੇ ਕੁ ਰੁਪਏ ਹੁੰਦੇ ਕਹਿੰਦੇ ਆ? ਲੱਖ ਲੱਖ ਪਾਉਂਦੇ ਸਾਰੇ, ਦਸ ਲੱਖ ਰੁਪਏ ਹੋ ਜਾਂਦਾ ਸੀ। ਲੇਕਿਨ ਨਹੀਂ, ਇਸ ਕਰਕੇ ਹੱਲ ਸਿਰਫ ਇਹੋ ਹੀ ਆ ਵੀ ਇਹਨਾਂ ਨੂੰ ਤਿਆਗ ਦੀ ਭਾਵਨਾ ਬਣਾਉਣੀ ਪਊ ਸਾਰੇ ਲੀਡਰਾਂ ਨੂੰ। ਸਾਰੇ ਲੀਡਰ ਜਾ ਕੇ ਅਕਾਲ ਤਖਤ ਤੇ ਇਹ ਸਹੁੰ ਖਾਣ ਵੀ ਅਸੀਂ ਪਰਿਵਾਰਵਾਦੀ ਰਾਜਨੀਤੀ ਨਹੀਂ ਕਰਾਂਗੇ, ਅਸੀਂ ਪੰਥਕ ਸਿਆਸਤ ਕਰਾਂਗੇ, ਪੰਥ ਲਈ ਮਰਾਂਗੇ ਤੇ ਮਿਟਾਂਗੇ, ਲੋੜ ਪਈ ਤੇ ਜੇਲ੍ਹਾਂ 'ਚ ਵੀ ਜਾਵਾਂਗੇ ਅਸੀਂ, ਲੇਕਿਨ ਇਹ ਕੰਮ ਨਹੀਂ ਕਰਨਾ, ਇਹ ਸਿਰਫ ਸੱਤਾ ਤੱਕ ਸੀਮਤ ਨੇ।
ਪੱਟੀ ਸਾਹਿਬ, ਅਕਾਲੀ ਦਲ ਦਾ ਨਾਅਰਾ ਵੀ ਸੀਗਾ ਨਾ, ਮੈਂ ਮਰਾਂ ਪੰਥ ਜੀਵੇ, ਇਦਾਂ ਕਰਕੇ ਕੁਝ ਇਹਨਾਂ ਦਾ ਸੀਗਾ।
ਨਹੀਂ, ਉਹ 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 ਮਾਸਟਰ ਤਾਰਾ ਸਿੰਘ ਦਾ ਨਾਅਰਾ ਸੀਗਾ, ਮੈਂ ਮਰਾਂ ਪੰਥ ਜੀਵੇ।
ਜੀ।
ਲੇਕਿਨ ਅੱਜ ਕਹਿੰਦੇ ਆ, ਸੌਰੀ, ਅੱਜ ਇਹ ਗੱਲ ਕਹਿੰਦੇ ਆ ਵੀ ਮੈਂ ਜੀਵਾਂ ਪੰਥ ਭਾਵੇਂ ਬੇਸ਼ੱਕ ਇਕੱਠੇ ਖੂਹ ਖੂਹ 'ਚ ਪਵੇ, ਮੇਰੀ ਕੁਰਸੀ ਕਾਇਮ ਚਾਹੀਦੀ ਹੈ। ਅੱਜ ਇਹ ਹਾਲਾਤ ਬਣ ਗਏ ਨੇ। ਇਸ ਕਰਕੇ ਮੈਂ ਇਹ ਗੱਲ ਕਹੂੰਗੀ ਵੀ ਇਹਨਾਂ ਲੀਡਰਾਂ ਨੂੰ ਪਹਿਲਾਂ ਤਿਆਗ ਦੀ ਭਾਵਨਾ ਅਪਣਾਉਣੀ ਚਾਹੀਦੀ ਹੈ।
ਉੱਨੀ ਸੌ ਪਚਵੰਜਾ ਦੇ ਵਿੱਚ ਬਕਾਇਦਾ ਤੌਰ ਤੇ ਜਥੇਦਾਰ ਭੁਪਿੰਦਰ ਸਿੰਘ ਐਮਪੀ ਸੀ।
ਜੀ।
ਜਦੋਂ ਇਲੈਕਸ਼ਨ ਹੋਣਗੇ ਉਹਨਾਂ ਨੂੰ ਟਿਕਟ ਫਿਰ ਦਿੱਤੀ, ਉਹਨਾਂ ਟਿਕਟ ਲੈਣ ਤੋਂ ਇਨਕਾਰ ਕਰਤਾ, ਨਹੀਂ ਕਿਸੇ ਹੋਰ ਨੂੰ ਮੌਕਾ ਦਿਓ, ਮੈਂ ਆਪਣਾ ਕੰਮ ਕਰ ਰਿਹਾ, ਮੈਂ ਸੱਤਾ ਭੋਗ ਲਈ ਹੈ ਆਪ ਕਹਿ ਕੇ।
ਜੀ।
ਤੇ ਅੱਜ ਕਹਿੰਦੇ ਜੀ ਮੇਰੇ ਤੋਂ ਸਿਵਾਏ ਕਿਸੇ ਨੂੰ ਮਿਲਣੀ ਚਾਹੀਦੀ, ਜੇ ਮੈਂ ਨਹੀਂ ਤੇ ਮੇਰੇ ਮੁੰਡੇ ਨੂੰ ਦੇ ਦੇ, ਮੇਰਾ ਮੁੰਡਾ ਨਹੀਂ ਮੇਰੀ ਘਰ ਵਾਲੀ ਨੂੰ ਦੇ ਦੇ, ਘਰ ਵਾਲੀ ਨੂੰ ਮੇਰੀ ਮੁੰਡੇ ਕੁੜੀ ਨੂੰ ਦੇ ਦਿਓ। ਇਸ ਕਰਕੇ ਇਹਨਾਂ ਨੂੰ ਪਹਿਲਾਂ ਤੇ ਜਿਹੜੀ ਸਾਡੀ ਅਸਲੀ ਅਸਲੀ ਸਾਡੀ ਪਰੰਪਰਾ ਵਾ ਤਿਆਗ ਦੀ ਭਾਵਨਾ, ਉਹ ਅਪਣਾਉਣੀ ਪਊਗੀ। ਤੇ ਦੂਸਰਾ, ਸੁਖਬੀਰ ਸਿੰਘ ਬਾਦਲ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ ਜਿਹੜੀ ਪਰੰਪਰਾਗਤ ਸਾਡੀ ਹੈਗੀ ਆ, ਜਾਣੇ ਅਣਜਾਣੇ ਸ਼ਬਦ ਸਾਡੀ ਜਿਹੜੀ ਅਕਾਲ ਤਖਤ ਦੀ ਡਿਕਸ਼ਨਰੀ 'ਚ ਨਹੀਂ, ਉੱਥੇ ਤੇ ਬਕਾਇਦਾ ਤੌਰ ਤੇ ਸੜੀ ਸਾਡੇ ਕੋਲ ਗਲਤੀ ਹੋਈ ਆ ਉਹ ਲਿਖ ਕੇ ਦੇਣਾ ਪੈਂਦਾ ਜੀ ਆਹ ਮੇਰੇ ਕੋਲ ਗਲਤੀ ਹੋਈ ਆ ਤੇ ਮੈਂ ਇਹਦੀ ਖਿਮਾ ਜਾਚਨਾ ਕਰਨੀ ਚਾਹੁੰਦਾ। ਫੇਰ ਜਾ ਕੇ ਉਹ ਪ੍ਰਮਾਣ ਹੁੰਦੀ ਆ, ਫਿਰ ਪੰਜ ਜਥੇਦਾਰ ਬੈਠਦੇ, ਫਿਰ ਫੈਸਲਾ ਲੈਂਦੇ ਆ, ਉਦੋਂ ਬਾਅਦ ਤਨਖਾਹ ਲੱਗਦੀ ਆ, ਬਾਟੀਆਂ ਮਾਂਜਦੇ ਆ, ਜੁੱਤੇ ਸਾਫ਼ ਕਰਦੇ ਆ, ਝਾੜੂ ਫੇਰਦੇ ਆ। ਤਨਖਾਹ ਦਾ ਮਤਲਬ ਕੀ ਹੈ?
ਜੀ।
ਤਨਖਾਹ ਦਾ ਵੀ ਨਿਕਲਾ ਮਤਲਬ ਇਹ ਪਨਿਸ਼ਮੈਂਟ ਨਹੀਂ ਹੈ।
ਹੂੰ
ਤਨਖਾਹ ਦਾ ਮਤਲਬ ਵਾਧਾ। ਵਾਧਾ ਇਹ ਹੈ ਵੀ ਤੁਹਾਡੇ ਕੋਲੋਂ ਜਿਹੜੀਆਂ ਗਲਤੀਆਂ ਹੋਈਆਂ, ਜਾਣੇ ਅਣਜਾਣੇ ਨਹੀਂ ਹੋਈ, ਜਿਹੜੀ ਤੁਹਾਡੀ ਜਿਹੜੀ ਗਲਤੀਆਂ ਹੋਈਆਂ, ਤੁਹਾਡੀ ਕੋਈ ਨਿਤਨੇਮ ਦੇ ਵਿੱਚ ਕੋਈ ਤਰੁੱਟੀ ਰਹਿ ਗਈ ਤਦ ਗਲਤੀਆਂ ਹੋਈਆਂ। ਇਸ ਕਰਕੇ ਤੁਹਾਡਾ ਨਿਤਨੇਮ ਵਧਾਇਆ ਜਾ ਰਿਹਾ ਵਾ। ਗੁਰੂ ਘਰ ਤੁਸੀਂ ਸੰਗਤਾਂ ਦੇ ਜੋੜੇ ਝਾੜੋ, ਤੁਹਾਡੇ ਚੋਂ ਹਉਮੈ ਜਿਹੜੀ ਆਈ ਉਹ ਨਿਕਲੇ। ਤਨਖਾਹ ਦਾ ਮਤਲਬ ਵਾਧਾ ਹੁੰਦਾ, ਨਾ ਕਿ ਪਨਿਸ਼ਮੈਂਟ। ਅਸੀਂ ਅੰਗਰੇਜ਼ੀ 'ਚ ਪਨਿਸ਼ਮੈਂਟ ਲਿਖ ਕੇ ਤੇ ਇਹਨੂੰ ਸਜ਼ਾ ਬਣਾ ਦਿੱਤਾ, ਲੇਕਿਨ ਇਹ ਵਾਧਾ ਹੁੰਦਾ ਜੀ।
ਸੋ ਪੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਵਨ ਇੰਡੀਆ ਵਾਸਤੇ, ਚੈਨਲ ਲਈ ਤੁਸੀਂ ਆਪਣਾ ਸਮਾਂ ਦਿੱਤਾ। ਤੇ ਇਹ ਅਕਾਲੀ ਸੰਕਟ ਜਿਹੜਾ ਸਾਰੇ ਲੋਕ ਉਮੀਦ ਕਰਦੇ ਆ ਵੀ ਜਲਦੀ ਜਿਹੜਾ ਇਹ ਸੁਲਝ ਜਾਵੇ, ਉਹਦਾ ਕਾਰਨ ਇਹ ਆ ਵੀ ਇੱਕੋ ਇੱਕ ਖੇਤਰੀ ਪਾਰਟੀ ਹੈ ਪੰਜਾਬ ਦੀ, ਪਰ ਇਸ ਪਾਰਟੀ ਨੇ ਹਾਲਾਂਕਿ ਪੰਜਾਬ ਦੇ ਮੁੱਦੇ ਜਿਹੜੇ ਆ ਉਹ ਬਹੁਤੇ ਇਹ ਪ੍ਰਮੁੱਖਤਾ ਦੇ ਨਾਲ ਉਜਾਗਰ ਕੀਤੇ ਨਹੀਂ ਹੈ। ਹਾਲਾਂ ਅੱਜ ਬੀਬੀ ਹਰਸਿਮਰਤ ਕੌਰ ਬਾਦਲ ਜਦੋਂ ਸੰਸਦ ਦੇ ਵਿੱਚ ਬੋਲ ਰਹੇ ਸੀਗੇ ਤਾਂ ਉਹਨਾਂ ਨੇ ਹੁਣ ਹਵਾਲਾ ਦਿੱਤਾ ਵੀ ਅਸੀਂ ਇਕੱਲੇ ਰਹਿ ਗਏ ਆ, ਮੈਂ ਇਕੱਲੀ ਮੈਂਬਰ ਆ, ਲੇਡੀ ਮੈਂਬਰ ਆ, ਤੇ ਮੈਨੂੰ ਜਿਹੜਾ ਸਮਾਂ ਵੱਧ ਦਿੱਤਾ ਜਾਵੇ ਤਾਂ ਜੋ ਮੈਂ ਪੰਜਾਬ ਦੀ ਗੱਲ ਕਰ ਸਕਾਂ। ਜੇ ਕਿਤੇ ਇਹ ਸਭ ਕੁਝ ਇਹ ਪਹਿਲਾਂ ਜਿਹੜਾ ਇਹਨਾਂ ਨੇ ਏਜੰਡਾ ਬਣਾਇਆ ਹੁੰਦਾ ਤਾਂ ਅੱਜ ਇਹ ਨੌਬਤ ਨਹੀਂ ਆਉਣੀ ਸੀਗੀ। ਸੋ ਇਸ ਵਿਸ਼ੇ ਦੇ ਉੱਤੇ ਇੱਕ ਵਾਰ ਫਿਰ ਤੁਹਾਡੇ ਨਾਲ ਕਦੀ ਜੁੜਾਂਗੇ, ਜ਼ਰੂਰ ਤੁਸੀਂ ਆਪਣਾ ਟਾਈਮ ਦਿਓ ਤੇ ਇਸ ਵਿਸ਼ੇ ਤੇ ਚਰਚਾ ਕਰਾਂਗੇ ਬਈ ਅੱਜ ਅਕਾਲੀ ਦਲ ਦੇ ਜਿਹੜੇ ਮੈਂਬਰ ਹਰਸਿਮਰਤ ਕੌਰ ਬਾਦਲ, ਇਹਨਾਂ ਨੂੰ ਸਮਾਂ ਮੰਗਣ ਦੀ ਕੀ ਲੋੜ ਪੈ ਗਈ। ਸੋ ਤੁਸੀਂ ਜੁੜੇ ਹੋ one india punjabi ਦੇ ਨਾਲ, ਦੇਖਦੇ ਰਹੋ। ਧੰਨਵਾਦ ਜੀ।
Subscribe to One India channel and never miss an update.